ਹੋ ਟਿੰਡ ਖੂਹ ਦੀ ਵਾਂਗੂ ਤੂੰ ਆਈ ਸੀ ਭਰ ਕੇ, ਹੋ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਨਹਾ ਧੋ ਕੇ ਤੇਰਾ ਨੀ ਅੱਜ ਬਦਲਿਆ ਬਾਣਾ, ਨੀ ਤੇਰਾ ਹੱਸਦਾ ਖੇਡਦਾ ਉੜ ਗਿਆ ਭੌਰ ਨਿਮਾਣਾ। ਨੀ ਅੱਡ ਹੋ ਗਿਆ ਪਿੰਜਰਾ ਨੀ ਰੂਹ ਤੇਰੀ ਪੜ ਕੇ, ਨੀ ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਨੀ ਤੈਨੂੰ ਧੁਰ ਦਰਗਾਹੋਂ ਨੀ ਜਦ ਮਿਲੀਆਂ ਤਾਰਾਂ, ਨੀ ਤੇਰੀ ਚੱਕਦੀ ਡੋਲੀ ਨੀ ਰਲ ਚਾਰ ਕੁਹਾਰਾਂ। ਮਨਾ ਮੂਹੀ ਰੋਈ ਨੀ ਕਵੱਖੀਆਂ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਤੈਨੂੰ ਵਿਦਾ ਕਰਨ ਨੂੰ ਸਾਕ ਕਬੀਲੇ ਜੁੜ ਗਏ, ਪਿੱਛੇ ਮੁੜ ਨਾ ਵੇਖਿਆ ਜਿਹੜੇ ਛੱਡ ਕੇ ਤੁਰ ਗਏ। ਇੱਕ ਰਾਖ ਤਰੀ ਨੂੰ ਫੋਲ ਲੈਣਗੇ ਭਲਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ। ਹੋ ਤੈਨੂੰ ਧੁਰ ਦਰਗਾਹੋਂ ਨੀ ਜਦ ਮਿਲੀਆਂ ਤਾਰਾਂ, ਨੀ ਤੇਰੀ ਚੱਕਦੀ ਡੋਲੀ ਨੀ ਰਲ ਚਾਰ ਕੁਹਾਰਾਂ। ਮਨਾ ਮੋਹੀ ਰੋਈ ਨੀ ਕਵੱਖੀਆਂ ਭਰ ਕੇ, ਤੁਰ ਚੱਲੀ ਜਿੰਦੜੀਏ ਨੀ ਖਾਲੀ ਹੱਥ ਕਰਕੇ।
ਮੈਂ ਬਲਤੇਜ ਸਰਾਂ ਅਮਰ ਸਿੰਘ ਚਮਕੀਲਾ ਔਰ ਬੀਬਾ ਅਮਰਜੋਤ ਦੇ ਕਲੱਬ ਦਾ ਇਹ ਪ੍ਰੈਸ ਕਾਨਫਰੰਸ ਦੇ ਵਿੱਚ ਦੱਸਣਾ ਚਾਹੁੰਦਾ ਜੀ ਕਿ ਅਮਰ ਸਿੰਘ ਚਮਕੀਲਾ ਔਰ ਅਮਰਜੋਤ ਜੀ ਦੇ ਉੱਪਰ ਜੋ ਫਿਲਮ ਇਮਤਿਆਜ਼ ਅਲੀ ਜੀ ਬਣਾ ਰਹੇ ਨੇ, ਜਿਸ ਦਾ ਸੰਗੀਤ ਕਿ ਏ ਆਰ ਰਹਿਮਾਨ ਨੇ ਦਿੱਤਾ ਹੈ, ਉਹ ਬਹੁਤ ਜਲਦੀ ਜਿਹੜੀ ਹੈਗੀ ਅਪ੍ਰੈਲ ਦੇ ਵਿੱਚ ਨੈਟਫਲਿਕਸ 'ਤੇ ਉੱਪਰ ਆ ਰਹੀ ਹੈ। ਔਰ ਉਹਦਾ ਜਿਹੜਾ ਹੈਗਾ ਆਗਾਜ਼ ਜਿਹੜਾ ਹੈਗਾ ਇਮਤਿਆਜ਼ ਅਲੀ ਜੀ ਆ ਕੇ ਸਾ- ਸਾਡੀ ਜਿਹੜੀ ਅਸੀਂ ਛੱਤੀਵੀਂ ਬਰਸੀ ਕੱਲ੍ਹ ਮਨਾ ਕੇ ਪਰਸੋਂ ਹਟੇ ਹਾਂ, ਜੋ ਕਿ ਗੁਰਦੇਵ ਸਿੰਘ ਮਾਨ ਐਮ ਐਲ ਏ ਨਾਭਾ ਔਰ ਸਾਡੇ ਸਿੱਧੂ ਸਾਹਿਬ ਇੱਥੋਂ ਮਤਲਬ ਜਿਹੜੇ ਐਮ ਐਲ ਏ ਨੇ ਲ- ਕੁਲਵੰਤ ਸਿੱਧੂ ਜੀ, ਉਹਨਾਂ ਦੀ ਰਹਿਨਮਾਈ ਹੇਠ ਜੋ ਮਨਾਈ ਗਈ ਹੈ, ਉਹਦੇ ਵਿੱਚ ਬਕਾਇਦਾ ਸਾਰੀ ਚੀਜ਼ਾਂ ਦਾ ਜਿਹੜਾ ਹੈਗਾ ਅਨਾਉਂਸਮੈਂਟ ਕੀਤੀ ਗਈ ਆ। ਔਰ ਸਾਰਾ ਪਰਿਵਾਰ ਜਿਹੜਾ ਹੈਗਾ ਮਤਲਬ ਸਾਰਾ ਅਸੀਂ ਉੱਥੇ ਉੱਪਰ ਹਾਜ਼ਰ ਸੀਗੇ ਸਟੇਜ ਦੇ ਉੱਪਰ। ਔਰ ਇਹ ਪਹਿਲੀ ਵਾਰੀ ਜਿਹੜਾ ਹੈਗਾ ਮਤਲਬ ਇਸ ਕਮੇਟੀ ਦਾ ਜਿਹੜਾ ਹੈਗਾ ਗਠਨ ਕਲੱਬ ਦਾ ਕੀਤਾ ਗਿਆ।
ਅਤੇ ਇਹਦੇ ਵਿੱਚ ਜਿਹੜੀ ਜ਼ਰੂਰੀ ਹੈ ਗੱਲ ਜਿਹੜੀ ਮੈਂ ਦੱਸਣੀ ਚਾਹੁੰਦਾ, ਜਿਹੜਾ ਅੱਜ ਅਸੀਂ ਇਕੱਠ ਮਤਲਬ ਤੁਹਾਨੂੰ ਬੁਲਾਇਆ ਗਿਆ, ਉਹ ਇਹ ਹੈ ਕਿ ਅਮਰ ਸਿੰਘ ਚਮਕੀਲਾ ਜੀ ਦੀ ਯਾਦਗਾਰ ਦੇ ਲਈ ਇੱਕ ਜਗ੍ਹਾ ਦਾ ਜਿਹੜਾ ਹੈਗਾ ਜੋ ਜੋ ਜਿਸ ਤਰ੍ਹਾਂ ਕਿ ਦੇਵ ਮਾਨ ਜੀ ਨੇ ਅਨਾਉਂਸ ਕੀਤਾ, ਉਹ ਅਸੀਂ ਬਹੁਤ ਜਲਦੀ ਜਿਹੜੀ ਹੈਗੀ ਆ ਜਗ੍ਹਾ ਦੇਖ ਰਹੇ ਹਾਂ, ਜਿੱਥੇ ਕਿ ਜੋ ਜੋ ਉਹਨਾਂ ਨੇ ਕਿਹਾ ਗਿਆ ਵੀ ਜਿਸ ਤਰ੍ਹਾਂ ਇੱਕ ਬੁੱਤ ਵੀ ਲੱਗਣਾ ਔਰ ਇੱਕ ਪੱਕੀ ਜਗ੍ਹਾ ਲੈ ਕੇ ਉੱਥੇ ਲਾਇਬ੍ਰੇਰੀ ਦੀ ਸਥਾਪਨਾ ਵੀ ਹੋਣੀ ਆ। ਉਹਦੇ ਲਈ ਨਾਭੇ ਤੋਂ ਗੁਰਦੇਵ ਸਿੰਘ ਮਾਨ ਜੀ ਨੇ ਇੱਕ ਲੱਖ ਰੁਪਏ ਦਾ ਚੈੱਕ ਦਿੱਤਾ। ਉਹਨਾਂ ਦੇ ਨਾਲ ਸਤਪਾਲ ਜੀ ਮਿੱਤਲ ਆਏ ਸੀਗੇ, ਉਹਨਾਂ ਨੇ ਇੱਕ ਲੱਖ ਰੁਪਏ ਦਾ ਚੈੱਕ ਦਿੱਤਾ। ਔਰ ਸਾਡੇ ਇੱਥੋਂ ਹਲਕਾ ਆਤਮਨਗਰ ਤੋਂ ਜਿਹੜੇ ਸਿੱਧੂ ਸਾਹਿਬ ਨੇ, ਕੁਲਵੰਤ ਸਿੱਧੂ ਜੀ, ਉਹਨਾਂ ਨੇ ਇੱਕ ਲੱਖ ਰੁਪਏ ਦਾ ਆਪਦੇ ਵੱਲੋਂ ਅਨਾਉਂਸ ਜਿਹੜਾ ਹੈਗਾ ਉਹ ਕਰਤਾ ਵੀ ਮੈਂ ਦੇ ਦਾਂਗਾ। ਠੀਕ ਹੈ ਜੀ। ਅਤੇ ਅਸੀਂ ਜਿੰਨੇ ਵੀ ਇਸ ਮੀਡੀਆ ਦੇ ਰਾਹੀਂ, ਤੁਹਾਡੇ ਰਾਹੀਂ ਜਿੰਨੇ ਵੀ ਲੋਕ ਦੇਖਣਗੇ ਜਾਂ ਚਮਕੀਲਾ ਜਾਂ ਅਮਰਜੋਤ ਦੇ ਪ੍ਰਸ਼ੰਸਕ ਨੇ, ਉਹ ਮਤਲਬ ਇਸ ਦੇ ਵਿੱਚ ਬਹੁਤ ਜਲਦੀ, ਕਿਉਂਕਿ ਅਕਾਊਂਟ ਜਿਹੜਾ ਹੈਗਾ ਅਫੀਸ਼ੀਅਲ ਉਹ ਅਨਾਉਂਸ ਹੋ ਜਾਣਾ, ਆਪਦਾ ਯੋਗਦਾਨ ਪਾ ਸਕਦੇ ਨੇ। ਅਤੇ ਦੂਸਰੀ ਗੱਲ, ਕੁਝ ਲੋਕਾਂ ਵੱਲੋਂ ਇਹ ਜਿਹੜੀ ਛੱਤੀਵੀਂ ਵਰਸੀ ਲੰਘੀ ਆ, ਵੈਸੇ ਤਾਂ ਹਰ ਸਾਲ ਹੀ ਹੁੰਦਾ ਸਾਡੇ ਨਾਲ ਵੀ, ਬਾਅਦ ਦੇ ਵਿੱਚੋਂ ਕੁਝ ਲੋਕ ਜਿਹੜਾ ਹੈਗਾ ਅਫਵਾਹਾਂ ਇਹਦੇ ਸੰਬੰਧੀ ਬਹੁਤ ਗਲਤ ਫੈਲਾਉਂਦੇ ਨੇ ਵੀ ਜੀ ਬਰਸੀ 'ਤੇ ਅਸੀਂ ਮਨਾਉਂਦੇ ਹਾਂ, ਐਂ ਕਰਦੇ ਹਾਂ, ਜਾਂ ਜੀ ਮਤਲਬ ਸਾਡੀ ਭੈਣ ਗੁਰਮੇਲ ਕੌਰ ਅਮਰ ਸਿੰਘ ਚਮਕੀਲਾ ਦੀ, ਸਵਰਗਵਾਸੀ ਅਮਰ ਸਿੰਘ ਚਮਕੀਲਾ ਦੀ ਧਰਮ ਪਤਨੀ, ਵੀ ਜੀ ਇਹ ਇੰਨੀ ਹਾਲਾਤ ਮਾੜੇ ਨੇ, ਜਾਂ ਸਾਡਾ ਚਾਚਾ ਤਾਰੀ ਜੀ ਬੈਠੇ ਨੇ ਜਿਵੇਂ ਵੀ ਇਹ ਪ- ਬਿਲਕੁਲ ਨਹੀਂ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੈਗੀ। ਆਪਦੇ ਪੱਧਰ 'ਤੇ ਇਹਨੇ ਸਰਪ੍ਰਸਤੀ ਹੇਠ, ਭੈਣ ਗੁਰਮੇਲ ਕੌਰ ਇਹਨਾਂ ਸਰਪ੍ਰਸਤੀ ਹੇਠ ਜਿਹੜੀ ਹੈਗੀ ਆ ਬਰਸੀ ਮਨਾਈ ਜਾਂਦੀ ਹੈ, ਆਪਦੇ ਲੈਵਲ 'ਤੇ ਮਨਾਈ ਜਾਂਦੀ ਹੈ। ਖਰਚ ਪਾਣੀ ਕੋਈ ਨਹੀਂ, ਕਿਸੇ ਤੋਂ ਨਹੀਂ ਕਿਹਾ ਜਾਂਦਾ ਇਹਨਾਂ ਵੱਲੋਂ। ਇਸ ਵਾਰ ਜ਼ਰੂਰ ਹੋਇਆ ਵੀ ਗੁਰਦੇਵ ਸਿੰਘ ਮਾਨ ਜੀ ਨੇ ਆਪਦੀ ਰਹਿਨੁਮਾਈ ਹੇਠ ਜਿਹੜਾ ਹੈਗਾ ਕੁਛ ਅਰੇਂਜਮੈਂਟ ਕੀਤੇ ਸੀਗੇ, ਜਿਵੇਂ ਟੈਂਟ ਦਾ ਹੋ ਗਿਆ ਜਾਂ ਸਾਊਂਡ ਦਾ ਹੋ ਗਿਆ, ਹੋਰ ਵੀ ਜੋ ਸੀਗੇ ਅਰੇਂਜਮੈਂਟ ਉਹਨਾਂ ਵੱਲੋਂ ਕੀਤੇ ਗਏ ਨੇ। ਪਰ ਜਿਹੜੇ ਲੋਕ, ਕੁਝ ਲੋਕਾਂ ਦੀ ਆਦਤ ਹੁੰਦੀ ਆ ਵੀ ਉਹ ਇੱਕ ਲੋਕਾਂ ਦੀ ਸੰਮਤੀ ਲੈਣ ਦੇ ਲਈ ਜਿਹੜੇ ਹੈਗੇ ਇਹ ਦਿਨਾਂ ਦੇ ਵਿੱਚ ਆ ਕੇ ਵੀਡੀਓ ਪਾਉਣੀ ਸ਼ੁਰੂ ਕਰ ਦਿੰਦੇ ਨੇ ਵੀ ਉਹਦੇ ਪਰਿਵਾਰ ਦੇ ਇਸ ਹਾਲਾਤ ਦੇ ਵਿੱਚ ਰਹਿ ਰਿਹਾ ਜੀ, ਉਹ ਆਏ ਆ ਤਾਰੀ ਕਮਲ। ਬਿਲਕੁਲ ਨਹੀਂ, ਇਹ ਸਭ ਝੂਠ ਹੈ, ਅਫਵਾਹ ਹੈ, ਕੋਈ ਇਸ ਤਰ੍ਹਾਂ ਦੀ ਗੱਲ ਨਹੀਂ ਹੈਗੀ। ਦੂਸਰੀ ਗੱਲ, ਤੁਹਾਡੇ ਮੀਡੀਆ ਦੇ ਰਾਹੀਂ ਮੈਂ ਵੀ ਗੱਲ ਕਰ- ਕਹਿਣੀ ਚਾਹੁੰਦਾ ਵੀ ਕਮੇਟੀ ਦੇ ਕੁਝ ਫੈਸਲੇ ਨੇ ਵੀ ਜੇ ਉਹ ਉਹਨਾਂ ਦੀ ਮਤਲਬ ਸਹਿਮਤੀ ਤੋਂ ਬਿਨਾਂ, ਕਮੇਟੀ ਤੋਂ ਬਿਨਾਂ ਕੋਈ ਗੱਲਬਾਤ ਇਸ ਤਰ੍ਹਾਂ ਦੀ ਹੁੰਦੀ ਹੈ ਜਿਹਦੇ ਨਾਲ ਕਿ ਅਮਰ ਸਿੰਘ ਚਮਕੀਲਾ ਦੇ ਨਾਂ ਨੂੰ ਢਾਹ ਲੱਗਦੀ ਹੈ, ਤਾਂ ਉਹਦੇ ਅਸੀਂ ਵਿਰੁੱਧ ਐਕਸ਼ਨ ਵੀ ਲਵਾਂਗੇ। ਇਹ ਸਾਡੀ ਕਮੇਟੀ ਦਾ ਫੈਸਲਾ ਵੀ ਕੋਈ ਵੀ ਇਸ ਤਰ੍ਹਾਂ ਦੀ ਗੱਲ ਨਾ ਕੀਤੀ ਜਾਵੇ ਜਿਹਦੇ ਨਾਲ ਕਿ ਉਹਨਾਂ ਦਾ ਨਾਮ ਨੂੰ ਢਾਹ ਲੱਗੇ ਜਾਂ ਪਰਿਵਾਰ ਦੀ ਨਮੋਸ਼ੀ ਦਾ ਸਾਹਮਣਾ ਕਰਨਾ ਪਵੇ। ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ। ਅਤੇ ਬਾਕੀ ਮੀਡੀਆ ਦੇ ਰਾਹੀਂ ਮੈਂ ਉਹਨਾਂ ਸਾਰੇ ਵੀਰਾਂ ਦਾ ਕੋਟਨ ਕੋਟਨ ਧੰਨਵਾਦ ਕਰਨਾ ਚਾਹੁੰਦਾ ਜਿਹੜੇ ਕਿ ਇਸ ਬਰਸੀ ਨੂੰ ਸਮਾਗਮ ਦੇ ਵਿੱਚ ਬਹੁਤ ਦੂਰੋਂ ਨੇੜਿਓਂ ਚੱਲ ਕੇ ਆਏ, ਉਹਨਾਂ ਦੇ ਇੱਕ ਇੱਕ ਕਦਮ ਸਾਡੇ ਸਾਰੇ ਪਰਿਵਾਰ ਦੇ ਸਿਰ ਮੱਥੇ 'ਤੇ ਹੈ। ਮੈਂ ਪੂਰੇ ਚਮਕੀਲਾ ਪਰਿਵਾਰ ਵੱਲੋਂ, ਪੂਰੀ ਕਮੇਟੀ ਵੱਲੋਂ, ਜਿਹਦੇ ਕਿ ਸਰਪ੍ਰਸਤ ਭੈਣ ਗੁਰਮੇਲ ਕੌਰ ਹੈ, ਜਿਹਦੇ ਕਿ ਚੇਅਰਮੈਨ ਮਤਲਬ ਗੁਰਦੇਵ ਸਿੰਘ ਮਾਨ ਦੇਵ ਨਾਭਾ ਤੋਂ ਨਾਭੇ ਤੋਂ ਨੇ, ਅਤੇ ਉਪ ਚੇਅਰਮੈਨ ਕੁਲਵੰਤ ਸਿੱਧੂ ਜੀ ਨੇ, ਜਿਹਦਾ ਕਿ ਪ੍ਰਧਾਨ ਮੈਂ ਬਲਤੇਜ ਸਿੰਘ ਸਰਾਂ, ਔਰ ਸਾਡੇ ਜਿਹੜੇ ਸਚਿਵ ਸਕੱਤਰ ਨੇ ਸਰਦਾਰ ਪਿੰਕਾ ਜੀ, ਅਮਰ ਸਿੰਘ ਚਮਕੀਲੇ ਜਵਾਈ ਨੇ, ਖਜ਼ਾਨਚੀ ਬੇਟੀ ਅਮਰਜੀਤ ਕੌਰ ਹੈ, ਮੁੱਖ ਸਲਾਹਕਾਰ ਗੁਰਮੀਤ ਸਿੰਘ ਬੜੂੰਦੀ ਨੇ, ਔਰ ਗਾਇਕ ਲੱਕੀ ਸਿੱਧੂ ਔਰ ਮਾਣਕਵਾਲ ਤੋਂ ਦਲਜੀਤ ਸਿੰਘ ਨੇ। ਕਮੇਟੀ ਦੇ ਮੈਂਬਰ ਨੇ, ਬਕਾਇਦਾ ਬੈਨਰ ਬਣੇ ਹੋਏ ਨੇ, ਕਾਰਡ 'ਤੇ ਸਾਰਿਆਂ ਦੇ ਨਾਮ ਛਪੇ ਹੋਏ ਨੇ। ਫਿਰ ਵੀ ਹਾਂ, ਇੱਕ ਸਾਨੂੰ ਇਸ ਵਾਰ ਜਿਹੜੇ ਸਾਡੇ ਹਲਕੇ ਦੇ ਵਿੱਚ ਮਤਲਬ ਕੁਲਵੰਤ ਸਿੱਧੂ ਦੇ ਰਹਿਨੁਮਾਈ ਹੇਠ ਅੱਪੂ ਵੀਰ ਜੀ ਨੂੰ ਕਹਿੰਦੇ ਹਾਂ ਅਸੀਂ, ਉਹਨਾਂ ਦਾ ਪ੍ਰਦੀਪ ਸਿੰਘ ਅੱਪੂ, ਉਹਨਾਂ ਨੇ ਬਹੁਤ ਵੱਡਾ ਸਹਿਯੋਗ ਦਿੱਤਾ। ਅਸੀਂ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਕਰਦੇ ਹਾਂ ਵੀ ਉਹਨਾਂ ਦੇ ਜਿਹੜੀ ਯੰਗਸਟਰ ਜਿਹੜੀ ਸਾਰੀ ਟੀਮ ਸੀ ਉਹਨਾਂ ਦੀ, ਉਹਨਾਂ ਨੇ ਬਹੁਤ ਜ਼ਿਆਦਾ ਯੋਗਦਾਨ ਦਿੱਤਾ। ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅੱਪੂ ਵੀਰ ਦਾ ਵੀ ਉਹਨਾਂ ਨੇ ਜਿਹੜਾ ਹੈਗਾ ਸਾਨੂੰ ਬਹੁਤ ਜ਼ਿਆਦਾ ਸਹਿਯੋਗ ਦਿੱਤਾ। ਔਰ ਇੱਕ ਵਾਰੀ ਫੇਰ ਜਿੰਨੇ ਵੀ ਵੀਰ ਮੇਰੇ ਇਸ ਵੀਡੀਓ ਨੂੰ ਦੇਖ ਰਹੇ ਨੇ, ਤੁਹਾਨੂੰ ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ ਵੀ ਤੁਸੀਂ ਬਰਸੀ ਦੇ ਵਿੱਚ ਸਾਡਾ ਬਹੁਤ ਜ਼ਿਆਦਾ ਸਹਿਯੋਗ ਦਿੰਦੇ ਹੋ। ਪਰ ਉਹਨਾਂ ਲੋਕਾਂ ਤੋਂ ਬਚ ਕੇ ਰਹੋ ਜਿਹੜੇ ਕਿ ਚਾਹੇ ਪਰਿਵਾਰ ਦੇ ਨੇੜੇ ਨੇ, ਉਹ ਗਲਤ ਅਫਵਾਹਾਂ ਫੈਲਾਉਂਦੇ ਨੇ, ਉਹਨਾਂ ਤੋਂ ਸੁਚੇਤ ਰਹੋ। ਕਿਸੇ ਤਰ੍ਹਾਂ ਦੀ ਵੀ ਕੋਈ ਗੱਲਬਾਤ ਹੈ, ਤੁਸੀਂ ਪਰਿਵਾਰ ਦੇ ਨਾਲ ਜਦੋਂ ਮਰਜ਼ੀ ਸਾਂਝੀ ਕਰ ਸਕਦੇ ਹੋ। ਔਰ ਬਕਾਇਦਾ ਜਿਸ ਤਰ੍ਹਾਂ ਬਰਸੀ ਦੇ ਉੱਪਰ ਅਨਾਉਂਸਮੈਂਟ ਕੀਤੀ ਗਈ ਹੈ, ਕੋਈ ਤੁਹਾਡੇ ਕੋਲ ਪਰਚੀ ਕੱਟਣ ਆਉਂਦਾ, ਬਿਲਕੁਲ ਨਹੀਂ ਕਿਸੇ ਨੂੰ ਦੇਣਾ। ਅਕਾਊਂਟ ਦੇ ਵਿੱਚ ਤੁਸੀਂ ਜਿਹੜੇ ਹੈਗੇ ਆਪਦਾ ਤਿਲ ਫੁੱਲ ਜੋ ਵੀ ਪਾਉਣਾ ਚਾਹੁੰਦੇ ਹੋ ਉਹ ਪਾ ਸਕਦੇ ਹੋ, ਇਹ ਤੁਹਾਡਾ ਹੱਕ ਹੈ। ਠੀਕ ਹੈ ਜੀ। ਬਾਕੀ ਕਮੀਆਂ ਰਹਿ ਜਾਂਦੀਆਂ ਨੇ, ਇਹ ਗੱਲ ਮੈਂ ਮੰਨਦਾ ਹਾਂ। ਕੋਈ ਵੀ ਪ੍ਰਬੰਧ ਕਰਨਾ ਹੋਵੇ, ਇਹ ਤਾਂ ਬਹੁਤ ਵੱਡਾ ਪ੍ਰਬੰਧ ਹੈ, ਬਹੁਤ ਵੱਡੀ ਇੱਕ ਸਟੇਜ ਹੁੰਦੀ ਹੈ, ਕੁਝ ਨਾ ਕੁਝ ਕਮੀਆਂ ਰਹਿ ਗਈਆਂ ਹੋਣਗੀਆਂ, ਮੈਂ ਦਿਲੋਂ ਸ ਸਵੀਕਾਰ ਕਰਦਾ। ਤੁਹਾਡੇ ਸੁਝਾਅ ਦੀ ਸਾਨੂੰ ਇੰਤਜ਼ਾਰ ਰਿਹਾ ਅਤੇ ਰਹੂਗਾ। ਆਲੋਚਨਾ ਜ਼ਰੂਰ ਹੁੰਦੀ ਹੈ, ਆਲੋਚਨਾ ਕੋਈ ਵੀ ਕੰਮ ਕਰਾਂਗੇ ਉਹਦੀ ਆਲੋਚਨਾ ਹੋਣੀ ਜ਼ਰੂਰੀ ਹੁੰਦੀ ਹੈ, ਕਿਉਂਕਿ ਉਹ ਸਾਰਥਕ ਹੋਣੀ ਚਾਹੀਦੀ ਹੈ। ਮੈਂ ਇਸ ਮੈਸੇਜ ਦਊਂਗਾ ਵੀ ਸਾਰਥਕ ਆਲੋਚਨਾ ਹੋਣੀ ਚਾਹੀਦੀ ਹੈ ਤਾਂ ਕਿ ਅਸ- ਅਸੀਂ ਹੋਰ ਅੱਗੇ ਵਧੀਏ। ਔਰ ਮੈਂ ਮਤਲਬ ਪੂਰੇ ਪਰਿਵਾਰ ਦੇ ਨਾਲ ਤੁਹਾਡੇ ਸਾਹਮਣੇ ਵਾਅਦਾ ਕਰਦਾ ਵੀ ਅਗਰ ਆਉਣ ਵਾਲੀ ਜਿਹੜੀ ਬਰਸੀ ਹੋਊਗੀ ਉਹ ਇਹ ਤੋਂ ਵੀ ਜ਼ਿਆਦਾ ਜਾਣੀ ਵਧੀਆ ਹੋਊਗੀ। ਇਹ ਸਾਡੀ ਸਾਰਿਆਂ ਦੀ ਕੋਸ਼ਿਸ਼ ਹੈ। ਔਰ ਭੈਣ ਗੁਰਮੇਲ ਕੌਰ ਦਾ ਹਮੇਸ਼ਾ ਹੀ ਸਾਨੂੰ ਸਿਰ 'ਤੇ ਸਾਡੇ ਹੱਥ ਰਿਹਾ। ਔਰ ਦੇਵ ਨਾਭਾ ਜੀ ਨੇ ਕਿਹਾ ਸੀਗਾ ਵੀ ਉਹਨਾਂ ਬੰਨੀਓ ਵੀ ਜਿੰਨੇ ਵੀ ਵੀਰ ਮੇਰੇ ਤੁਸੀਂ ਸਾਰੇ ਬਰਸੀ 'ਤੇ ਆਏ ਹੋ, ਮੀਡੀਆ ਜਿੰਨਾ ਵੀ ਆਇਆ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਅਤੇ ਜਿਹੜੀ ਨੈਟਫਲਿਕਸ 'ਤੇ ਫਿਲਮ ਆ ਰਹੀ ਹੈ ਅਮਰ ਸਿੰਘ ਚਮਕੀਲਾ ਜੀ ਦੀ, ਉਹਨੂੰ ਵੱਧ ਤੋਂ ਵੱਧ ਜਿਹੜਾ ਹੈਗਾ ਭਰਵਾਂ ਹੁੰਗਾਰਾ ਦਿਓ, ਤੁਹਾਡੇ ਤੋਂ ਅਸੀਂ ਇਹੀ ਆਸ ਰੱਖਦੇ ਹਾਂ।
ਜੀ, ਮੈਂ ਗੁਰਮੀਤ ਸਿੰਘ ਬੜੂੰਦੀ, ਇਸ ਅਮਰ ਸਿੰਘ ਚਮਕੀਲਾ, ਬੀਬਾ ਅਮਰਜੋਤ ਜੀ ਅਤੇ ਸੱਭਿਆਚਾਰਕ ਕਲੱਬ, ਸਾਡੀ ਪ੍ਰਬੰਧਕ ਕਮੇਟੀ, ਸਾਡੇ ਇਸ ਵਾਰੀ ਬਹੁਤ ਹੀ ਸਤਿਕਾਰਯੋਗ ਸਾਡੀ ਬਰਸੀ, ਜਿਨ੍ਹਾਂ ਨੂੰ ਬਰਸੀ ਨੂੰ ਚੰਦ ਚਾਂਦ ਲਾਏ, ਸਾਡੇ ਐਮ ਐਲ ਏ ਸਾਹਿਬ ਦੇ ਮਾਨ ਜੀ ਨਾਭੇ ਤੋਂ ਹਲਕੇ ਤੋਂ, ਸਾਡੇ ਸਤ ਬਹੁਤ ਹੀ ਸਤਿਕਾਰਯੋਗ ਕੁਲਵੰਤ ਸਿੱਧ- ਸਿੱਧੂ ਜੀ ਲੁਧਿਆਣੇ ਤੋਂ, ਸਾਡੀ ਪੂਰੀ ਟੀਮ ਆ ਸਾਰੀ ਬੈਠੀ ਆ।
ਕੀ ਕਹਿ ਰਹੇ?
ਅਸੀਂ ਛੱਤੀਵੀਂ ਬਰਸੀ 'ਤੇ ਉਸ ਮਹਾਨ ਜੋੜੀ ਨੂੰ ਜਿੰਨੇ ਵੀ ਦੂਰੋਂ ਨੇੜੋਂ ਹਜ਼ਾਰਾਂ ਕਿਲੋਮੀਟਰਾਂ ਤੋਂ ਜਿੱਥੋਂ ਜਿੱਥੋਂ ਵੀ ਆਏ ਸਾਡੇ ਸਰੋਤੇ, ਸਾਡੇ ਦਰਸ਼ਕ, ਸਾਡੇ ਕਲਾਕਾਰ, ਸਾਡੇ ਸਾਜੀ, ਸਾਡੇ ਲਗ- ਗੀਤਕਾਰ ਜਿੰਨੇ ਵੀ ਆਏ, ਸਾਡੇ ਪੰਜਾਬ ਪੁਲਿਸ ਨੇ ਬਹੁਤ ਸੋਹਣੀ ਡਿਊਟੀ ਨਿਭਾਈ ਆ। ਸਾਡੇ ਮੋਢੇ ਨਾਲ ਮੋਢਾ ਲਾ ਕੇ ਪੂਰੇ ਬਹੁਤ ਵਧੀਆ ਕਰਦੇ ਪ੍ਰਬੰਧ ਕੀਤੇ ਨੇ ਵਧੀਆ। ਅਤੇ ਸਾਡੇ ਪੱਤਰਕਾਰ ਵੀਰ ਬਹੁਤ, ਜਿੰਨੀਆਂ ਵੀ ਟੀਮਾਂ ਪੱਤਰਕਾਰਾਂ ਦੀਆਂ ਆਈਆਂ, ਅਸੀਂ ਉਹਨਾਂ ਦਾ ਵੀ ਸਾਰਿਆਂ ਦਾ ਕੋਟ ਕੋਟ ਪੂਰਾ ਧੰਨਵਾਦ ਕਰਦੇ ਹਾਂ ਦਿਲ ਦੀਆਂ ਗਹਿਰਾਈਆਂ ਚੋਂ।
ਕੀ ਕਹਿਣਾ ਚਾਹੁੰਦੇ ਹੋ, ਉਹਨਾਂ ਦੀ ਫਿਲਮ ਆ ਰਹੀ ਹੈ ਇੱਕ, ਕਿੱਦਾਂ ਲੱਗ ਰਿਹਾ ਤੁਹਾਨੂੰ?
ਫਿਲਮ ਦੀ ਸਾਨੂੰ ਬਹੁਤ ਖੁਸ਼ੀ ਆ। ਇਹ ਬਹੁਤ ਲੰਮੇ ਸਮੇਂ ਤੋਂ, ਪੈਂਤੀਆਂ ਸਾਲਾਂ ਤੋਂ ਡਿਮਾਂਡ ਸੀ ਸਰੋਤਿਆਂ ਦੀ, ਦਰਸ਼ਕਾਂ ਦੀ ਵੀ ਬਹੁਤ ਫਿਲਮਾਂ ਆਈਆਂ ਗਈਆਂ, ਪਰ ਆਹ ਜਿਹੜੀ ਅਮਰ ਸਿੰਘ ਚਮਕੀਲਾ ਦੀ ਉਸ ਮਹਾਨ ਜੋੜੀ ਦੀ ਪਹਿਲੀ ਵਾਰੀ ਦੇਖਣ ਨੂੰ ਮਿਲੇਗੀ। ਸਾਨੂੰ ਫਕਰ ਆ। ਅਸੀਂ ਜਿੱਥੇ ਵੀ ਦੇਸਾਂ ਵਿਦੇਸਾਂ ਵਿੱਚ ਜਿੱਥੇ ਵੀ ਜਿੱਥੇ ਵੀ ਬੈਠੇ ਆ ਸਰੋਤੇ, ਸਾਨੂੰ ਉਮੀਦ ਆ ਵੀ ਕਰੋੜਾਂ ਅਰਬਾਂ ਦੇ ਵਿੱਚ, ਅਰਬਾਂ ਖਰਬਾਂ ਦੇ ਵਿੱਚ ਫਿਲਮ ਦੇਖਣਗੇ। ਅਸੀਂ ਉਹਨਾਂ ਨੂੰ ਕਹਾਂਗੇ ਵੱਧ ਤੋਂ ਵੱਧ ਸ਼ੇਅਰ, ਵੱਧ ਤੋਂ ਵੱਧ ਲਾਇਕ ਅਤੇ ਬਹੁਤ ਜਲਦੀ ਫਿਲਮ। ਸਾਡੀ ਭੈਣ ਨੇ ਬੀਬੀ ਗੁਰਮੇਲ ਕੌਰ ਜੀ, ਸਾਡੀ ਭੈਣ ਬੈਠੀ ਆ, ਪਿੰਕਾ ਜੀ ਬੈਠੇ ਆ, ਪੂਰੀ ਪ੍ਰਬੰਧਕ ਕਮੇਟੀ ਅਤੇ ਅਸੀਂ ਕੋਈ ਕਮੀਆਂ ਪੇਸ਼ੀਆਂ ਬਲਤੇਜ ਸਰਾਂ ਜੀ ਨੇ ਦੱਸਿਆ ਵੀ ਜੇ ਕੋਈ ਰਹਿ ਗਈਆਂ ਹੋਣ, ਅਸੀਂ ਅੱਗੇ ਨੂੰ ਬਹੁਤ ਵਧੀਆ ਉਪਰਾਲੇ ਹੋਰ ਮਜ਼ਬੂਤ ਕਰਾਂਗੇ। ਆਹ ਅਵਤਾਰ ਸਿੰਘ ਤਾਰੀ, ਇਹਨੂੰ ਅਸੀਂ ਕੋਸ਼ਿਸ਼ ਕਰਾਂਗੇ ਪੂਰੀ ਵੀ ਅਗਲੀ ਵਾਰੀ ਇਹਦੇ ਹੱਥ 'ਚ ਜਿੱਦਾਂ ਉਹ ਮਹਾਨ ਜੋੜੀ ਅਮਰ ਸਿੰਘ ਚਮਕੀਲਾ ਦੇ ਤੂੰਬੀ ਦੀਆਂ ਧੁਨੀਆਂ, ਉਹਦੇ ਵਰਗੀ ਕੋਈ ਵਰਲਡ ਲੈਵਲ 'ਤੇ ਤੂੰਬੀ ਨਹੀਂ ਵਜਾ ਸਕਿਆ। ਕੋਸ਼ਿਸ਼ ਕਰਾਂਗੇ ਵੀ ਆਉਣ ਵਾਲੇ ਸਮੇਂ 'ਚ ਤੂੰਬੀ ਹੱਥ ਫੜਾ ਫੜਾ ਕੇ ਅਗਲੀ ਬਰਸੀ 'ਤੇ ਅਤੇ ਅਸੀਂ ਪੂਰੀ ਉਮੀਦਾਂ 'ਤੇ ਇਹ 'ਚ ਕੋਸ਼ਿਸ਼ ਕਰਾਂਗੇ ਉਸ ਤਰ੍ਹਾਂ ਤੋਂ ਵੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਪ੍ਰਬੰਧਕ ਕਮੇਟੀ ਵੱਲੋਂ, ਦੂਰੋਂ ਨੇੜੇ ਹੋਏ ਸਾਰਿਆਂ ਦਾ, ਪੱਤਰਕਾਰਾਂ ਦਾ, ਪੰਜਾਬ ਪੁਲਿਸ ਦਾ, ਸਾਡੇ ਅੱਪੂ ਵੀਰ ਜੀ ਬਹੁਤ ਜਿਨ੍ਹਾਂ ਨੇ ਜਗ੍ਹਾ ਦੇ ਹੋਰ ਮੇਲੇ ਨੂੰ ਬਹੁਤ ਪ੍ਰਬੰਧ ਕੀਤੇ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਆ ਜੀ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ, ਤੁਹਾਡੇ ਬ੍ਰਦਰ ਦੇ ਨਾਂ 'ਤੇ ਫਿਲਮ ਬਣਦੀ ਹੈ, ਉਹਨਾਂ ਦੇ ਪੂਰੀ ਜੀਵਨ ਗਾਥਾ 'ਤੇ, ਤੁਸੀਂ ਤਾਂ ਬਚਪਨ ਤੋਂ ਉਹਨਾਂ ਦੇ ਨਾਲ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ, ਕਿੱਦਾਂ ਲੱਗ ਰਿਹਾ?
ਫਿਲਮ ਬਾਰੇ?
ਹਾਂਜੀ।
ਫਿਲਮ ਦੀ ਬਹੁਤ ਖੁਸ਼ੀ ਹੋਈ ਹੈ ਜੀ ਸਾਨੂੰ।
ਤੇ ਕੀ ਕਹਿਣਾ, ਜਿਹੜੀ ਬਰਸੀ ਮਨਾਈ ਹੈ ਹੁਣ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਰਸੀ ਬਾਰੇ?
ਹਾਂਜੀ।
ਬਰਸੀ ਵੀ ਬਹੁਤ ਵਧੀਆ ਮਨਾਈ ਗਈ ਹੈ ਐਤਕੀ।
ਸਾਰਿਆਂ ਦਾ ਧੰਨਵਾਦ।
ਲੋਕਾਂ ਦਾ ਧੰਨਵਾਦ ਕਰਦੇ ਹੋ?
ਹੈਂ?
ਸਾਰਿਆਂ ਦਾ ਧੰਨਵਾਦ।
ਲੋਕਾਂ ਦਾ ਧੰਨਵਾਦ ਕਰਦੇ ਹੋ?
ਸਾਰਿਆਂ ਦਾ ਧੰਨਵਾਦ ਜੀ ਜਿਹੜੇ ਬਰਸੀ 'ਤੇ ਆਏ ਟਾਈਮ ਕੱਢ ਕੇ ਐਡੀ ਐਡੀ ਦੂਰੋਂ ਭਰਾ ਮੇਰੇ।
ਠੀਕ ਹੈ, ਚਲੋ। ਹਾਂਜੀ ਮੈਮ, ਕੀ ਨਾਮ ਹੈ ਤੁਹਾਡਾ, ਕੀ ਲੱਗਦਾ ਤੁਸੀਂ ਚਮ
ਅਹ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਅਮਨਦੀਪ ਕੌਰ ਹੈ।
ਕੀ ਲੱਗਦਾ ਤੁਸੀਂ ਚਮਕੀਲਾ ਜੀ ਦੇ?
ਮੈਂ ਉਹਨਾਂ ਦੀ ਬੇਟੀ, ਵੱਡੀ ਬੇਟੀ ਲੱਗੀ।
ਕੀ ਕਹਿਣਾ ਚਾਹੁੰਦੇ ਹੋ ਜੀ ਜਿਹੜੀ ਫਿਲਮ ਨੂੰ ਲੈ ਕੇ ਤੇ
ਅੱਛਾ, ਤੇ ਜਿਹੜੀ ਫਿਲਮ ਆ ਰਹੀ, ਕਿੱਦਾਂ ਦਾ ਲੱਗ ਰਿਹਾ ਤੁਹਾਨੂੰ ਪਹਿਲੇ ਤਾਂ, ਕਿੱਦਾਂ ਮਹਿਸੂਸ ਹੋ ਰਿਹਾ?
ਫਿਲਮ ਨੂੰ ਲੈ ਕੇ ਤਾਂ ਬਹੁਤ ਵਧੀਆ ਲੱਗ ਰਿਹਾ ਵੀ ਇੰਨੇ ਸਾਲਾਂ ਤੋਂ ਨਾ ਮਿਹਨਤ ਚੱਲ ਰਹੀ ਹੈ ਉਹਨਾਂ ਦੀ, ਪੰਜ ਛੇ ਸਾਲ ਹੋ ਗਏ ਉਹਨਾਂ ਨੂੰ ਫਿਲਮ ਤਿਆਰ ਕਰਦਿਆਂ ਨੂੰ, ਅਤੇ ਹੁਣ ਉਹ ਟਾਈਮ ਆ ਗਿਆ ਜੋ ਅਸੀਂ ਬਹੁਤ ਦੇਰ ਤੋਂ ਉਡੀਕ ਕਰ ਰਹੇ ਸੀ ਨਾ ਉਸਦੀ, ਅਤੇ ਉਹ ਬਾਰ੍ਹਾਂ ਅਪ੍ਰੈਲ ਨੂੰ ਆ ਰਹੀ ਹੈ ਫਿਲਮ।
ਬਿਲਕੁਲ। ਆ ਰਹੇ।
ਹਾਂਜੀ।
ਤੇ ਕਿੱਦਾਂ ਤੁਹਾਨੂੰ ਆ ਕੇ ਮਿਲੇ, ਕਿੱਦਾਂ ਦੀਆਂ ਗੱਲਾਂ ਹੋਈਆਂ ਤੁਹਾਡੇ ਨਾਲ ਬੈਠ ਕੇ?
ਸਾਡੇ ਨਾਲ ਉਹਨਾਂ ਦੇ ਇੱਕ ਤਰ੍ਹਾਂ ਦਾ ਜਿੱਦਾਂ ਨਾ ਫੈਮਿਲੀ ਰਿਲੇਸ਼ਨ, ਮਤਲਬ ਇੱਦਾਂ ਲੱਗਿਆ ਨਹੀਂ ਵੀ ਉਹ ਬੋਂਬੇ ਤੋਂ ਆਏ ਆ, ਉਹ ਇੰਨੇ ਮਤਲਬ ਵੱਡੇ ਆ ਹੈਗੇ ਨੇ, ਫਿਲਮ ਡਾਇਰੈਕਟਰ ਹੈਗੇ ਜੋ ਵੀ ਆ। ਉਹਨਾਂ ਨੇ ਸਾਨੂੰ ਫੈਮਿਲੀ ਦੀ ਤਰ੍ਹਾਂ ਹੀ ਮਤਲਬ ਸਾਡੇ ਕੋਲੋਂ ਆਪਣੇ ਪੁੱਛਿਆ ਜੋ ਵੀ ਡੈਡੀ ਬਾਰੇ, ਅਤੇ ਸਾਨੂੰ ਲੱਗਿਆ ਹੀ ਨਹੀਂ ਹੈਗਾ ਵੀ ਅਸੀਂ ਉਹਨਾਂ ਨਾਲ ਇੰਟਰਵਿਊ ਕਰ ਰਹੇ ਹਾਂ। ਸਾਨੂੰ ਪਰਿਵਾਰਕ ਦੀ ਤੌਰ 'ਤੇ ਉਹਨਾਂ ਨੇ ਸਾਡੇ ਨਾਲ ਗੱਲਾਂ ਕੀਤੀਆਂ ਅਤੇ ਅਸੀਂ ਉੱਦਾਂ ਹੀ ਸਾਰਾ ਕੁਛ ਦੱਸਿਆ ਉਹਨਾਂ ਨੂੰ ਡੈਡੀ ਬਾਰੇ। ਹਾਂਜੀ।
ਕਿੰਨੇ ਦਿਨ ਰੁਕੇ ਇੱਥੇ ਤੇ ਕਿੱਦਾਂ ਦੇ ਮਤਲਬ ਉਹਨਾਂ ਨਾਲ ਬੌਂਡਿੰਗ ਬਣੀ ਤੁਹਾਡੀ?
ਹਾਂਜੀ, ਉਹ ਦੋ ਚਾਰ ਵਾਰੀ ਸਾਡੇ ਨਾਲ ਲਗਾਤਾਰ ਆਉਂਦੇ ਰਹੇ ਆ, ਪਰ ਰੁਕੇ ਤਾਂ ਬਾਹਰ ਹੀ ਹੋਣਗੇ, ਪਰ ਘਰ ਤਾਂ ਨਹੀਂ ਰੁਕੇ ਹੈਗੇ ਇੱਧਰ, ਅਤੇ ਮਤਲਬ ਆਉਂਦੇ ਰਹੇ ਆ ਦੋ ਤਿੰਨ ਵਾਰ ਸਾਡੇ ਘਰ।
ਹੁੰਦਾ ਨੀ ਜਿਵੇਂ ਸਕ੍ਰਿਪਟ ਸੁਣਾਉਣੀ ਹੁੰਦੀ, ਦੋ ਦੋ ਤਿੰਨ ਤਿੰਨ ਘੰਟੇ ਲੱਗ ਜਾਂਦੇ ਆ, ਤੁਹਾਡੇ ਨਾਲ ਵੀ ਕਾਫੀ।
ਹਾਂਜੀ, ਉਹ ਟਾਈਮ ਹੁੰਦਾ ਸੀਗਾ ਦੋ ਦੋ, ਕਈ ਵਾਰੀ ਤਾਂ ਸ਼ਾਮ ਹੋ ਜਾਂਦੀ ਸੀ, ਸੁਬਾਹ ਆ ਜਾਂਦੇ ਸੀਗੇ। ਹਾਂਜੀ।
ਤੇ ਕਿੱਦਾਂ ਦਾ ਹੁਣ ਤੁਸੀਂ ਕੀ ਰਿਸਪੌਂਸ ਚਾਹੁੰਦੇ ਹੋ ਲੋਕਾਂ ਕੋਲੋਂ?
ਰਿਸਪੋਂਸ ਤਾਂ ਹੁਣ ਦੇਖੋ ਪਤਾ ਹੀ ਹੈ ਲੋਕ ਕਿੰਨਾ ਪਿਆਰ ਕਰਦੇ ਆ ਨਾ ਡੈਡੀ ਨੂੰ, ਇੰਨੀ ਦੇਰ ਤੋਂ ਉਹਨਾਂ ਨੂੰ ਸੁਣਦੇ ਆ ਰਹੇ ਆ, ਬੱਚੇ ਤੱਕ ਉਹਨਾਂ ਦੇ ਫੈਨ ਨੇ, ਅਤੇ ਲੱਗ ਰਿਹਾ ਉਮੀਦ ਦਾ ਵੀ ਵੱਧ ਹੋਊਗਾ, ਉਮੀਦ ਤੋਂ ਵੀ ਵੱਧ ਜੋ ਵੀ ਅਸੀਂ ਸੋਚਿਆ ਉਸ ਤੋਂ ਵੀ ਜ਼ਿਆਦਾ ਹਿੱਟ ਹੋਊਗੀ ਫਿਲਮ।
ਰੋਲ ਜਿਹੜਾ ਦਿਲਜੀਤ ਦੋਸਾਂਝ ਨੇ ਕੀਤਾ, ਤੁਹਾਨੂੰ ਸੰਤੁਸ਼ਟ ਹੋ ਵੀ ਉਹ ਉਹੀ ਕਰ ਸਕਦੇ ਸੀ ਇਹ ਰੋਲ?
ਨਹੀਂ, ਹੁਣ ਜੋ ਉਹਨਾਂ ਨੇ ਕਰੈਕਟਰ ਕੀਤਾ ਤਾਂ ਲੱਗਦਾ ਵੀ ਉਹੀ ਕਰ ਸਕਦੇ ਸੀਗੇ, ਪਰ ਅਗਰ ਜੇ ਕੋਈ ਹੋਰ ਟਰਾਈ ਕਰਦਾ ਸ਼ਾਇਦ ਉਹ ਵੀ ਕਰ ਸਕਦਾ ਸੀ, ਹੈ ਨਾ।
ਲੁੱਕ ਵਾਈਜ਼ ਵੀ।
Diljit ਨੇ ਲੁੱਕ,
ਹਾਂ, ਸੇਮ ਟੂ ਸੇਮ ਕਰ ਲਈ।
ਹਾਂਜੀ, ਪਰ ਸੇਮ ਤਾਂ ਕੋਈ ਬੰਦਾ ਬਣ ਨਹੀਂ ਸਕਦਾ, ਪਰ ਉਹਨਾਂ ਦੀ ਕਾਪੀ ਕਰੀ ਆ ਉਹਨਾਂ ਨੇ, ਹੈ ਨਾ, ਇੱਦਾਂ ਸੇਮ ਤਾਂ ਨਹੀਂ ਹੈ।
ਹਾਂਜੀ। ਠੀਕ ਹੈ।
ਕੀ ਮੈਸੇਜ ਕੀ ਦੇਣਾ ਚਾਹੁੰਦੇ ਹੋ ਜੀ?
ਮੈਸੇਜ ਤਾਂ ਮੈਂ ਇਹੀ ਦੇਣਾ ਚਾਹੁੰਦੀ ਹਾਂ ਵੀ ਫਿਲਮ ਨੂੰ ਵੱਧ ਤੋਂ ਵੱਧ ਦੇਖੋ। ਜੋ ਡੈਡੀ ਜੀ ਦੇ ਬਾਰੇ ਲੋਕਾਂ ਦੇ ਦਿਲਾਂ ਵਿੱਚ ਹੈਗਾ ਨਾ ਵੀ ਉਹ ਇੱਦਾਂ ਗਾਉਂਦੇ ਸੀ, ਜੋ ਵੀ ਸੀ, ਉਹਨਾਂ ਨੂੰ ਦੇਖੋ, ਉਹਨਾਂ ਨੇ ਕਿੱਦਾਂ ਸਟਰਗਲ ਕੀਤਾ, ਕਿੱਦਾਂ ਉਹ ਇਸ ਲੈਵਲ 'ਤੇ ਪਹੁੰਚੇ ਆ। ਉਹਦੇ ਉਹਨਾਂ ਦੇ ਖੂਬੀਆਂ ਦੇਖੋ, ਹੈ ਨਾ। ਉਹਨਾਂ ਬਾਰੇ ਇਹ ਨਾ ਸੋਚੋ ਵੀ ਉਹ ਇੱਦਾਂ ਗਾਉਂਦੇ ਸੀ ਜਾਂ ਉਹ ਇਹਨਾਂ ਦੇ ਗਾਣੇ ਸੁਣਨ ਵਾਲੇ ਨਹੀਂ ਹੈਗੇ। ਉਹਨਾਂ ਦੀ ਇਹ ਦੇਖੋ ਵੀ ਉਹਨਾਂ ਦੀ ਮਿਹਨਤ ਕਿੰਨੀ ਸੀਗੀ ਇਸ ਤੱਕ ਪਹੁੰਚੇ, ਵੀ ਅੱਜ ਉਹ ਬਾਲੀਵੁੱਡ ਦੀਆਂ ਫਿਲਮਾਂ ਵਾਲੇ ਆ ਕੇ ਉਹਨਾਂ ਦੀ ਫਿਲਮ ਕਰ ਰਹੇ ਨੇ, ਹੈ ਨਾ। ਉਹ ਕਿੰਨਾ ਨਾਮ ਉਹਨਾਂ ਨੇ ਕਮਾਇਆ ਦੁਨੀਆ 'ਤੇ। ਹਾਂਜੀ।
ਠੀਕ।
ਇਸ ਵਾਰ ਜਿਹੜੀ ਬਰਸੀ ਮਨਾਈ, ਕਿੰਨਵੀਂ ਬਰਸੀ ਮਨਾਈ ਗਈ ਤੇ ਕਿਹਦਾ ਕਿਹਦਾ ਸਹਿਯੋਗ ਸੀ, ਕਿੱਦਾਂ ਮਨਾਈ ਗਈ?
ਹਾਂਜੀ ਸਰ, ਬਰਸੀ ਇਸ ਵਾਰੀ ਛੱਤੀਵੀਂ ਬਰਸੀ ਸੀਗੀ ਅਤੇ ਸਾਡੇ ਬਹੁਤ ਹੀ ਸਤਿਕਾਰਯੋਗ ਗੁਰਦੇਵ ਸਿੰਘ ਦੇਵ ਮਾਨ ਜੀ ਨਾਭਾ ਜੀ ਅਤੇ ਸਾਡੇ Kulwant Singh Sidhu M L A ਆਪਣੇ ਲੁਧਿਆਣੇ ਤੋਂ ਅਤੇ ਪ੍ਰਦੀਪ ਸਿੰਘ ਅੱਪੂ ਜੀ ਸਾਡੇ ਲੁਧਿਆਣੇ ਦੇ ਆ, ਉਹ ਸਾਰਿਆਂ ਦਾ ਸਹਿਯੋਗ ਸੀਗਾ ਜਿਨ੍ਹਾਂ ਕਰਕੇ ਅਸੀਂ ਇਸ ਵਾਰੀ ਮੇਲਾ ਬਹੁਤ ਵਧੀਆ ਕਰ ਸਕੇ ਹਾਂ। ਅਤੇ ਮਤਲਬ ਸਾਰਿਆਂ ਦੇ ਸਹਿਯੋਗ ਨਾਲ ਅਸੀਂ ਇੱਥੋਂ ਤੱਕ ਪਹੁੰਚੇ ਹਾਂ, ਇਕੱਲਾ ਬੰਦਾ ਕੁਛ ਨਹੀਂ ਕਰ ਸਕਦਾ। ਅਤੇ ਬਰਸੀ ਦਾ ਜੋ ਵੀ ਅਰੇਂਜਮੈਂਟ ਆ ਮੇਰੇ ਮੰਮਾ ਦੇ ਇਹਨਾਂ ਦੇ ਦੇਖ ਰੇਖ ਹੇਠ ਹੀ ਹੁੰਦਾ ਵਾ, ਜੋ ਵੀ ਸਾਡੇ ਮਾਮਾ ਜੀ ਬਲਤੇਜ ਸਰਾਂ ਜੀ, ਮੇਰੇ ਚਾਚਾ ਜੀ, ਮੇਰੇ ਹਸਬੈਂਡ, ਜਾਣੀ ਅਸੀਂ ਦੋ ਮਹੀਨੇ ਤੋਂ ਹੀ ਲੱਗ ਜਾਂਦੇ, ਜਨਵਰੀ ਤੋਂ ਅਸੀਂ ਸ਼ੁਰੂ ਹੋ ਜਾਂਦੇ ਹਾਂ। ਮਤਲਬ ਪਹਿਲਾਂ ਅਸੀਂ ਪਰਮਿਸ਼ਨ ਲੈਂਦੇ ਹਾਂ, ਫਿਰ ਅਸੀਂ ਕਾਰਡ ਬਣਾਉਂਦੇ ਹਾਂ, ਜੋ ਵੀ ਅਸੀਂ ਕਰਦੇ ਹਾਂ। ਫਿਰ ਗੁਰਮੀਤ ਸਿੰਘ ਬੜੂੰਦੀ ਮੇਰੇ ਬ੍ਰਦਰ ਨੇ, ਇਹਨਾਂ ਦਾ ਸਹਿਯੋਗ ਆ।
ਗੁਰਮੀਤ ਸਿੰਘ ਬੜੂ।
ਇਹ ਤਾਂ ਸਾਡੇ ਤੋਂ ਮੈਨੂੰ ਲਾ ਲਓ ਛੱਤੀ ਸਾਲ ਹੋ ਗਏ ਸਾਡੇ ਨਾਲ ਜੁੜਿਆਂ ਨੂੰ।
ਬਿਲ ਬਿਲਕੁਲ।
ਅਸੀਂ ਛੋਟੇ ਛੋਟੇ ਸੀਗੇ ਉਦੋਂ ਦੇ ਸਾਡੇ ਨਾਲ ਜੁੜੇ ਹੋਏ ਆ, ਪੁਰਾਣੇ ਮੈਂਬਰ ਆ, ਸਾਡੇ ਫੈਮਿਲੀ ਮੈਂਬਰ ਨੇ ਅਤੇ ਅਸੀਂ ਉਹੀ ਹੁੰਦੇ ਹਾਂ। ਹੋਰ ਸਾਡੇ ਨਾਲ ਕੋਈ ਨਹੀਂ। ਜੋ ਜਿਵੇਂ ਲੋਕ ਕਹਿ ਦਿੰਦੇ ਆ ਬਰਸੀ ਵਾਲੇ ਦਿਨ ਡੈਡੀ ਦੀ ਸਮਾਧ 'ਤੇ ਮੀਡੀਆ ਵਿੱਚ ਕਹਿ ਦਿੰਦੇ ਆ ਜੀ ਅਸੀਂ ਆਹ ਕਰਦੇ ਹਾਂ, ਅਸੀਂ ਲੰਗਰ ਲਾਉਂਦੇ ਹਾਂ ਜੀ, ਅਸੀਂ ਆਹ ਕਰਦੇ। ਅਸੀਂ ਕਦੇ ਕਿਸੇ ਨੂੰ ਨਹੀਂ ਕਿਹਾ ਲੰਗਰ ਲਗਾਓ, ਜੋ ਵੀ ਹੈ ਹੈ ਨਾ, ਉਹਨਾਂ ਦੀ ਸੇਵਾ। ਪਰ ਉਹ ਬਾਅਦ 'ਚ ਕ੍ਰੈਡਿਟ ਲੈ ਜਾਂਦੇ ਆ ਜੀ ਅਸੀਂ ਕਰਦੇ ਹਾਂ ਸਾਰਾ ਕੁਛ। ਫਿਰ ਸਾਨੂੰ ਦੁੱਖ ਲੱਗਦਾ ਕਿਉਂਕਿ ਅਸੀਂ ਸਟੇਜ 'ਤੇ ਹੁੰਦੇ ਹਾਂ, ਅਸੀਂ ਸਮਾਧ 'ਤੇ ਮੱਥਾ ਟੇਕ ਕੇ ਉਹ ਤੋਂ ਬਾਅਦ ਅਸੀਂ ਸਟੇ ਛੋਟਾ ਬ੍ਰਦਰ ਆ ਜੀ ਪਾਗਲ ਹੋਇਆ। ਆਹ ਦੇਖੋ ਮੇਰੇ ਸਾਹਮਣੇ ਬੈਠੇ ਨੇ, ਕੋਈ ਇਹਨਾਂ ਨੂੰ ਪ੍ਰੋਬਲਮ ਨਹੀਂ, ਕੁਛ ਨਹੀਂ, ਬਿਲਕੁਲ ਠੀਕ ਨੇ ਅਤੇ ਵਧੀਆ।
ਇਸ ਵਾਰ ਗਾਇਆ ਇਸ ਵਾਰ ਬਰਸੀ ਤੇ ਸਹੀ।
ਹਾਂਜੀ, ਇਹਨਾਂ ਨੇ ਬਰਸੀ 'ਤੇ ਗਾਇਆ। ਹੁਣ ਅਸੀਂ ਇਹਨਾਂ ਦੀ ਤਿਆਰੀ ਕਰਾਉਂਦੇ ਹਾਂ। ਅਸੀਂ ਕਿਹਾ ਵੀ ਸ਼ਾਇਦ ਇਹਨਾਂ ਦੇ ਹੈਗਾ, ਇਹਨਾਂ ਦੇ ਵਿੱਚ ਟੈਲੈਂਟ ਹੈਗਾ ਇੱਦਾਂ ਦਾ ਵੀ ਇਹ ਗਾ ਸਕਦੇ ਆ।
ਠੀਕ।
ਅਤੇ ਹਾਂ।
ਹਾਂਜੀ।
ਅੱਜ ਤੱਕ ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭਾਜੀ ਦਿਲਰਾਜ ਸਿੰਘ ਪਿੰਕਾ ਜੀ।
ਹਾਂ, ਕੀ ਲੱਗਦਾ ਤੁਸੀਂ?
ਮੈਂ ਵੱਡਾ ਜਵਾਈ ਹਾਂ ਜੀ ਇਹਨਾਂ ਚਮਕੀਲਾ ਸਾਹਿਬ ਦਾ।
ਅੱਛਾ, ਤੇ ਕੀ ਕਹਿਣਾ ਚਾਹੁੰਦੇ ਜਿਹੜੀ ਮੂਵੀ ਆ ਰਹੀ ਹੈ ਉਹਨਾਂ ਦੀ ਇਮਤਿਆਜ਼ ਅਲੀ, ਕਿੱਦਾਂ ਰਾਬਤਾ ਕੀਤਾ ਤੁਹਾਡੇ ਨਾਲ ਉਹਨਾਂ ਨੇ, ਕਿੱਦਾਂ ਤੁਹਾਨੂੰ ਮਿਲੇ, ਅਪਰੋਚ ਕਿੱਦਾਂ ਕੀਤੀ?
ਇਮਤਿਆਜ਼ ਅਲੀ ਸਾਹਿਬ ਦਾ ਉਹ ਜਿਸ ਤਰ੍ਹਾਂ ਉਹ ਦੱਸ ਰਹੇ ਆ ਵੀ ਉਹਨਾਂ ਦਾ ਇੱਕ ਇਹ ਸੁਪਨਾ ਸੀਗਾ ਵੀ ਇਹਨਾਂ ਦੇ ਬਾਇਓਪਿਕ ਬਣੀ ਜਾਵੇ, ਕਿਉਂਕਿ ਪੈਂਤੀ ਸਾਲ ਹੋ ਗਏ ਆ। ਕਾਫੀ ਪਹਿਲਾਂ ਮੀਡੀਆ 'ਚ ਰੌਲਾ ਪੈਂਦਾ ਸੀਗਾ ਵੀ ਮੂਵੀ ਬਣ ਰਹੀ ਹੈ, ਬਣ ਰਹੀ ਹੈ, ਬਟ ਕੋਈ ਬਣ ਨਹੀਂ ਰਹੀ ਸੀਗੀ। ਇਸ ਤਰ੍ਹਾਂ ਸਾਨੂੰ ਵੀ ਇਹ ਸੀਗੀ ਵੀ ਹਾਂਜੀ, ਇਹਨਾਂ 'ਤੇ ਇੱਕ ਮੂਵੀ ਬਣਨੀ ਚਾਹੀਦੀ ਆ, ਜਿਸ ਤਰ੍ਹਾਂ ਇਹਨਾਂ ਦਾ ਨਾਮ ਆ ਪੰਜਾਬੀ ਸਿੰਗਰ ਆ ਨਾ, ਪੂਰੇ ਵਰਲਡ 'ਚ ਨਾਮ ਆ ਇਹਨਾਂ ਦਾ। ਚਲੋ ਉਹਨਾਂ ਨੇ ਸਾਡੇ ਨਾਲ ਅਪਰੋਚ ਕੀਤੀ, ਸਾਡੇ ਤੋਂ ਰਾਈਟਸ ਲਏ ਉਹਨਾਂ ਨੇ, ਬਕਾਇਦਾ ਐਗਰੀਮੈਂਟ ਸਾਈਨ ਹੋਇਆ ਉਹਨਾਂ ਨਾਲ ਸਾਰਾ ਜੀ। ਠੀਕ ਹੈ ਜੀ।
ਉਹ ਇੱਥੇ ਆਏ ਸੀ ਕਿ ਤੁਸੀਂ ਗਏ ਸੀ, ਤੁਹਾਨੂੰ ਬੁਲਾਇਆ?
ਨਹੀਂ, ਇੱਥੇ ਆਏ ਸੀਗੇ ਇਮਤਿਆਜ਼ ਅਲੀ ਸਾਹਿਬ, ਉਹਨਾਂ ਦੇ ਆਪਣੇ ਬ੍ਰਦਰ ਆਏ ਸੀਗੇ ਅਤੇ ਬਾਕੀ ਉਹਨਾਂ ਦੀ ਹੋਰ ਪ੍ਰੋਡਕਸ਼ਨ ਟੀਮ ਜਿਹੜੀ ਹੈਗੀ ਆ ਜੋ ਫੀਲਡ ਵਰਕ ਕਰਦੀ ਆ, ਉਹ ਸਾਰੀ ਆਈ ਸੀ ਇੱਥੇ।
ਮੋ-
ਉਸ ਤੋਂ ਬਾਅਦ ਫਿਰ ਇਮਤਿਆਜ਼ ਅਲੀ ਸਾਹਿਬ ਖੁਦ ਆਏ ਸੀ ਇੱਥੇ, ਮੋਹਿਤ ਸਰ ਵੀ ਆਏ ਆ ਸਾਰੇ, ਅਤੇ ਉਹਨਾਂ ਨੇ ਆ ਕੇ ਸਾਰਾ ਸਾਤੋਂ ਜੋ ਫਾਦਰ ਸਾਹਿਬ ਦੀ ਜੀ ਆਪਣੇ ਜੀਵਨ ਬਾਰੇ ਪੂਰੀ ਜਾਣਕਾਰੀ ਲਈ ਉਹਨਾਂ ਤੋਂ, ਕਿਵੇਂ ਕਿਵੇਂ ਉਹ ਵਿਚਰਦੇ ਸੀਗੇ, ਕਿੰਨਾ ਕਿੰਨਾ ਨਾਲ ਰਹੇ, ਉਹਨਾਂ ਤੋਂ ਵੀ ਸਾਰਾ ਜਾਣਕਾਰੀ ਲਈ ਉਹਨਾਂ ਨੇ ਬਕਾਇਦਾ।
ਮੋਹਿਤ ਸਰ।
ਅਤੇ ਫਿਰ ਉਹਨਾਂ ਨੇ ਆਪਦਾ ਫਿਲਮ 'ਤੇ ਕੰਮ ਸ਼ੁਰੂ ਕੀਤਾ, ਜਿਸ ਵਿੱਚ ਕਿ ਆਪਣੇ ਪੰਜਾਬ ਦੇ ਜੋ ਵਰਲਡ ਫੇਮਸ ਸਿੰਗਰ ਨੇ Diljit ਦੋਸਾਂਝ ਜੀ, ਉਹ ਕੰਮ ਕਰ ਰਹੇ ਨੇ ਅਤੇ ਬਾਲੀਵੁੱਡ ਦੀ ਉਹ ਉੱਘੀ ਅਭਿਨੇਤਰੀ ਆ Parineeti ਚੋਪੜਾ ਜੀ, ਉਹ ਇਹਦੇ ਵਿੱਚ ਮਾਤਾ ਅਮਰਜੋਤ ਕੌਰ ਜੀ ਦਾ ਰੋਲ ਪਲੇਅ ਕਰ ਰਹੇ ਨੇ ਜੀ।
ਪ੍ਰੀਤ ਚੋਪੜਾ।
ਤੇ ਕਿੰਨੀ ਦੇਰ ਪਹਿਲੇ, ਮਤਲਬ ਕਦੋਂ ਤੱਕ ਬਣ ਸਕਦੀ ਮੂਵੀ, ਕਿੰਨੀ ਦੇਰ ਦਾ ਉਹਨਾਂ ਨੇ ਟਾਈਮ ਦਿੱਤਾ ਤੁਹਾਨੂੰ?
ਅਪ੍ਰੈਲ।
ਮੂਵੀ ਭਾਜੀ ਆਲਮੋਸਟ ਤਿਆਰ ਆ ਜੀ ਸਾਰੀ। ਉਹਦਾ ਮੂਵੀ ਦਾ ਇੱਕ Song ਵੀ ਇਹਨਾਂ ਨੇ ਰਿਲੀਜ਼ ਕਰਤਾ, ਪਹਿਲਾਂ ਟੀਜ਼ਰ ਕੀਤਾ ਸੀ ਲਾਂਚ ਇਹਨਾਂ ਨੇ, ਹੁਣ ਟ੍ਰੇਲਰ ਲਾਂਚ ਕੀਤਾ ਇਹਨਾਂ ਨੇ, ਠੀਕ ਹੈ ਜੀ। ਅਤੇ Song ਇੱਕ ਲਾਂਚ ਹੋ ਚੁੱਕਿਆ ਵਾ ਅਤੇ ਉਹਨਾਂ ਨੇ ਜਿਹੜੀ ਡਾ ਆਪਣੇ ਸੋਰੀ ਡੇਟ ਅਨਾਊਂਸ ਕੀਤੀ ਆ, ਬਾਰਾਂ ਅਪ੍ਰੈਲ ਡੇਟ ਅਨਾਊਂਸ ਕੀਤੀ ਆ ਉਹਨਾਂ ਨੇ। ਹਾਂਜੀ, ਬਾਰਾਂ ਅਪ੍ਰੈਲ ਨੂੰ ਉਹ ਨੈਟਫਲਿਕਸ 'ਤੇ ਓ ਟੀ ਟੀ 'ਤੇ ਰਿਲੀਜ਼ ਕਰ ਰਹੇ ਆ ਜੀ ਇਹ।
ਕਿਹੜੀ ਕਿਹੜੀ ਜਗ੍ਹਾ ਦੇ ਵਿੱਚ ਦਿਖਾਇਆ ਜਾਏਗਾ? ਕਿੱਥੇ ਕਿੱਥੇ ਦੀ ਜਿਹੜੀ ਸ਼ੂਟਿੰਗ ਹੋਊਗੀ, ਕਿਹੜੀ ਕਿਹੜੀ ਜਗ੍ਹਾ 'ਤੇ ਹੋਏਗੀ?
ਸ਼ੂਟਿੰਗ ਉਹਨਾਂ ਦੀ ਜਿਹੜੀ ਹੋਈ ਆ ਮੂਵੀ ਦੀ, ਉਹ ਜੀ ਆਪਣੇ ਤਕਰੀਬਨ ਜਿੱਥੇ ਜਿੱਥੇ ਫਾਦਰ ਸਾਹਿਬ ਦੇ ਅਖਾੜੇ ਲੱਗੇ ਸੀਗੇ, ਉੱਥੇ ਉੱਥੇ ਉਹਨਾਂ ਨੇ ਉਹ ਸ਼ੂਟਿੰਗ ਉੱਥੇ ਉੱਥੇ ਕੀਤੀ ਆ।
ਡੈਥ ਸੀ।
ਡੈਥ ਸੀਨ ਵੀ ਉਹਨਾਂ ਨੇ ਈਵਨ ਕਿ ਉਸੇ ਜਗ੍ਹਾ 'ਤੇ ਉਸੇ ਘਰ ਦੇ ਵਿੱਚ ਸੇਮ ਪ੍ਰੋਪਰ ਉਸੇ ਤਰ੍ਹਾਂ ਹੀ ਉਹਨਾਂ ਨੇ ਕੀਤਾ ਵਾ। ਹਾਂਜੀ, ਦੇਖਣ ਤੋਂ ਯਾਨੀ ਕਿ ਪੂਰਾ ਯਾਨੀ ਕਿ ਉਹਨਾਂ ਦੀ ਬਾਇਓਪਿਕ ਬਹੁਤ ਵਧੀਆ ਉਹਨਾਂ ਨੇ ਬਣਾਈ ਆ। ਹਾਂਜੀ
ਜਿਵੇਂ ਕਿ ਮਤਲਬ ਉਹਨਾਂ ਨੇ ਜਦੋਂ ਮੂਵੀ ਬਣਾਈ, ਤੁਹਾਡੇ ਕੋਲ ਇੱਕ ਇੱਕ ਚੀਜ਼ ਪੁੱਛੀ, ਆਪਣੇ ਵੱਲੋਂ ਵੀ ਕੁਛ ਉਹਨਾਂ ਨੇ ਕਿਹਾ ਕਿ ਜੋ ਜਿੱਦਾਂ as it is same to same ਬਣਾਉਣ ਦੀ ਕੀਤੀ ਹੈ?
ਹਾਂਜੀ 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 ਸੇਮ ਟੂ ਸੇਮ ਉਸ ਤਰ੍ਹਾਂ ਹੀ ਬਣਾਈ ਆ ਉਹਨਾਂ ਨੇ, ਕੁਛ ਉਹਨਾਂ ਨੇ ਵਿੱਚ ਕੁਛ ਨਹੀਂ ਚੇਂਜ ਕੀਤਾ, ਪੂਰੀ ਵਧੀਆ ਬਾਇਓਪਿਕ ਬਣੀ ਆ ਉਹਨਾਂ ਦੀ ਇੱਕ।
ਕੋਈ ਇਸ ਤਰ੍ਹਾਂ ਤਾਂ ਨਹੀਂ ਹੈ ਵੀ ਉਹਨਾਂ ਨੇ ਆਪਦੇ ਵੱਲੋਂ ਵੀ ਕੁਛ ਨਾ ਕੋਈ ਨਾ ਕੋਈ ਸੀਨ ਲਾਇਆ ਹੋਵੇ ਜਾਂ ਕੁਛ ਕੀਤਾ ਹੋਵੇ?
ਨਹੀਂ ਨਹੀਂ, ਇਸ ਤਰ੍ਹਾਂ ਕੁਛ ਨਹੀਂ ਹੈਗਾ ਜੀ, ਕਿਉਂਕਿ ਉਹਨਾਂ ਦੀ ਆਪਦੀ ਲਾਈਫ ਸਟੋਰੀ ਜਿਹੜੀ ਆ, ਇੰਨੀ ਸਟਰਗਲਿੰਗ ਆ ਉਹਨਾਂ ਦੀ, ਇੰਨੀ ਸਟਰਗਲ ਕੀਤੀ ਹੋਈ ਆ, ਉਹਦੇ ਵਿੱਚ ਕੁਛ ਐਡ ਕਰਨ ਦੀ ਲੋੜ ਹੀ ਨਹੀਂ ਹੈਗੀ ਹੋਰ ਆਪਾਂ ਨੂੰ।
ਤੇ ਆਪਣੇ ਇੱਥੇ ਕੋਈ ਜਿਹੜੇ ਨਾਲ ਕੰਮ ਕਰਦੇ ਸੀ, ਉਹਨਾਂ ਨੂੰ ਵੀ ਵਿੱਚ ਮੌਕਾ ਦਿੱਤਾ ਕਿ ਸਾਰੇ ਉਹਨਾਂ ਦੇ ਆਪਣੇ ਹੀ ਹੈ?
ਨਹੀਂ, ਉਹਨਾਂ ਨੇ ਜਿਹੜੇ ਹੈਗੇ ਆ ਸਾਰੇ ਪ੍ਰੋਡਕਸ਼ਨ ਟੀਮ ਜੋ ਵੀ ਹੈਗੀ ਆ, ਜੋ ਉਹਨਾਂ ਦੇ ਵਿੱਚ ਐਕਟਿੰਗ ਕੀਤੀ ਹੈ ਜਿਨ੍ਹਾਂ ਨੇ, ਠੀਕ ਹੈ ਜੀ, ਉਹ ਸਾਰੇ ਉਹਨਾਂ ਨੇ ਆਪਣੇ ਆ ਅਤੇ ਬਟ ਜਿਹੜੇ ਰੋਲ ਹੈਗੇ ਆ ਉਹ ਉਸੇ ਨਾਮ 'ਤੇ ਕੀਤੇ ਆ ਉਹਨਾਂ ਨੇ, ਸਾਰੇ ਐਕਟਰ ਉਹਨਾਂ ਨੇ ਆਪਣੇ ਹੀ ਆ ਜੋ ਵੀ ਹੈਗੇ ਐਕਟਿੰਗ।
ਤੇ ਜਿਹੜੇ ਨਾਲ ਇਹਨਾਂ ਦੇ ਸੀ, ਕੋਈ ਕੰਮ ਕਰਦੇ ਸੀ ਜਾਂ ਦੋਸਤ ਮਿੱਤਰ ਸੀ, ਉਹਨਾਂ ਨੂੰ ਵੀ ਮਿਲੇ ਉਹਨਾਂ ਨੂੰ?
ਹਾਂਜੀ ਹਾਂਜੀ, ਸਾਰੇ ਦੇ ਜਿੰਨੇ ਸਾਜੀ ਸੀਗੇ, ਈਵਨ ਕਿ ਇੱਥੇ ਪਿੰਡ ਦੇ ਵਿੱਚ ਵੀ ਜੋ ਉਹਨਾਂ ਦੇ ਨਾਲ ਵਿਚਰੇ ਫਾਦਰ ਸਾਹਿਬ ਦੇ ਨਾਲ, ਜੋ ਉਹਨਾਂ ਨਾਲ ਪੜ੍ਹੇ ਆ, ਬਚਪਨ 'ਚ ਰਹੇ ਆ, ਉਹਨਾਂ ਸਭ ਤੋਂ ਉਹਨਾਂ ਨੇ ਪੁੱਛਿਆ।
ਕਦੋਂ ਤੱਕ ਆ ਸਕਦੀ ਮੂਵੀ?
ਬਾਰਾਂ ਅਪ੍ਰੈਲ ਨੂੰ ਜੀ।
ਤੇ ਤੁਸੀਂ ਆਪਣੇ ਸਰੋਤਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਸਰੋਤਿਆਂ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਜਿਹੜੀ ਆਪਾਂ ਮੂਵੀ ਦੀ ਬੇਸਬਰੀ ਨਾਲ ਉਡੀਕ ਕਰ ਰਹੇ ਸੀਗੇ, ਉਹ ਹੁਣ ਬਾਰਾਂ ਅਪ੍ਰੈਲ ਨੂੰ ਆ ਰਹੀ ਹੈ ਜੀ, ਅਤੇ ਉਹਨੂੰ ਵੱਧ ਚੜ੍ਹ ਕੇ ਸਹਿਯੋਗ ਦਿਓ ਅਤੇ ਦੇਖੋ ਉਹਨੂੰ, ਵੱਧ ਚੜ੍ਹ ਕੇ ਕਾਮਯਾਬ ਕਰੋ ਉਹਨੂੰ ਮੂਵੀ ਨੂੰ।
ਠੀਕ ਠੀਕ।